ਅੱਜ ਆਪਾਂ ਇੱਕ ਬਹੁਤ ਅਹਿਮ ਮੁੱਦੇ ਤੇ ਵਿਚਾਰ ਕਰਨ ਵਾਸਤੇ ਜਿਹਦੇ ਲਈ ਅਸੀਂ ਸਾਰੇ ਬੜੇ ਅਰਸੇ ਤੋਂ ਚਿੰਤਾ ਤਾਂ ਕਿ 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਜੋ ਹੁਕਮਨਾਮੇ ਹੋਏ ਸਨ ਉਹਨਾਂ ਦੇ ਵਿੱਚੋਂ ਇੱਕ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਪੁਨਰਸਰਜਿਤੀ ਦਾ ਆਰੋ ਪੁਨਰਸਰਜਿਤੀ ਦੀ ਲੋੜ ਕਿਉਂ ਪਈ ਇੱਕ ਸਦੀ ਤੋਂ ਬਾਅਦ ਕਿਉਂਕਿ 1920 ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਦੀ ਸਜਣਾ ਹੋਈ ਸੀ ਔਰ ਉਸੇ ਤਰ੍ਹਾਂ ਅੱਗੇ ਅਕਾਲੀ ਦਲ ਸੀਨਾ ਵਸੀਨਾ ਚੱਲਦਾ ਰਿਹਾ ਸਾਡੇ ਵਡੇਰਿਆਂ ਨੇ ਤਿਆਗ ਦੀ ਸੇਵਾ ਦੀ ਕੁਰਬਾਨੀ ਦੀ ਭਾਵਨਾ ਰੱਖ ਕੇ ਇਸ ਪਾਰਟੀ ਨੂੰ ਅੱਗੇ ਵਧਾਉਂਦੇ ਰਹੇ بڑے ਸੰਘਰਸ਼ ਤੇ بڑے ਮੋਰਚੇ ਲੱਗੇ ਪੰਥ ਅਤੇ ਪੰਜਾਬ ਦੇ ਹੱਕਾਂ ਦੇ ਵਾਸਤੇ ਉਦੀ ਪਹਿਰੇਦਾਰੀ ਕਰਦੇ ਯਾਰ ਪਰ ਹੁਣ ਇੱਕ ਹਾਲਾਤ ਐਸੇ ਬਣ ਗਏ ਤੁਸੀਂ ਸਾਰੇ ਜਾਣੂ ਹੋ ਕਿ ਕਾਫੀ ਅਰਸੇ ਤੋਂ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਰਾਜਨੀਤਿਕ ਤੌਰ ਤੇ ਇਹ ਵੀ ਮੈਂ ਕਹਾ ਕਿ ਸਾਡੀ ਧਾਰਮਿਕ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪੰਦਰ ਕਮੇਟੀ ਔਰ ਇਹ ਵੀ ਮੈਂ ਕਹਿ ਲਵਾਂ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਰ ਤਖਤ ਸਹਿਬਾਨਾਂ ਦੇ ਜਥੇਦਾਰ ਸਿੰਘ ਸਹਿਬਾਨਾਂ ਦੇ ਬਾਰੇ आम जनता ਵਿਚੇ ਧਾਰਨਾ ਬਣ ਗਈ ਕਿ ਇਹ ਫਰੀ ਹੈਂਡ ਨਹੀਂ ਇਹਨਾਂ ਦੇ ਕੋਲੋਂ ਮਨਮਰਜ਼ੀ ਦੇ ਫੈਸਲੇ ਕਰਾਏ ਜਾਂਦੇ ਨੇ ਇੱਕ ਪਰਿਵਾਰ ਵੱਲੋਂ ਤੇ ਇੱਕ ਵਿਅਕਤੀ ਵੱਲੋਂ ਜੋ ਆਪ ਗੁਰਮਤ ਤੋਂ ਵੀ ਹੀਣ ਹੈ ਔਰ ਉਹ ਗੁਰਮੰਦੇਨ ਕੋਲ ਨਹੀਂ ਹਨ ਪੰਥ ਖਫਾ ਸੀ ਇਸ ਗੱਲ ਤੋਂ ਪਰ ਇਹ ਸਮਾਂ गुਜ਼ਰਦਾ ਰਿਹਾ ਇੱਕ ਦਿਨ ਆਇਆ ਕਿ 2 ਦਸੰਬਰ 2024 ਦਾ ਸਾਰੇ ਉਹ ਲੋਕ ਜਿਨ੍ਹਾਂ ਨੇ ਲੰਮਾ ਸਮਾਂ ਸਰਕਾਰਾਂ ਪੰਥ ਦੀਆਂ ਦੇ ਵਿੱਚ ਮੁਖੀ ਰਹੇ ਜ਼ਿੰਮੇਵਾਰੀਆਂ ਨਿਭਾਈਆਂ ਪਾਰਟੀ ਦੇ ਵਿੱਚ ਮੁੱਖ ਤੌਰ ਤੇ ਪ੍ਰਮੁੱਖ ਤੌਰ ਤੇ ਜ਼ਿੰਮੇਵਾਰੀਆਂ ਨਿਭਾਉਂਦੇ ਆਏ ਔਰ ਉਹਨਾਂ ਨੂੰ ਤਖਸੇ ਵਾਂਦੇ ਬੁਲਾ ਕੇ ਜੋ ਤੁਹਾਡੇ ਸਾਹਮਣੇ ਹੋਇਆ 2 ਦਸੰਬਰ ਨੂੰ ਸਾਰਿਆਂ ਦੇ ਸਾਹਮਣੇ ਔਰ ਨਾਲ ਇਹ ਲੋੜ ਪੈ ਗਈ ਜਿਹੜੀ ਮੈਂ ਬੇਨਤੀ ਕਰ ਰਿਹਾ ਸੀ ਇਹ ਪੁਨਰਸਰਜੀਤੀ ਸ਼੍ਰੋਮਣੀ ਅਕਾਲੀ ਦਲ ਦੀ ਜਦੋਂ ਸਾਰੇ ਸਿਧਾਂਤ ਪਰੰਪਰਾਵਾਂ ਮਾਨ ਮਰਿਆਦਾਵਾਂ ਪਾਰਟੀ ਦੀਆਂ ਪੰਥ ਦੀਆਂ ਛੱਡ ਦਿੱਤੀਆਂ ਉਸ ਲੀਡਰਸ਼ਿਪ ਨੇ ਫਿਰ ਲੋੜ ਪੈ ਗਈ ਪੁਨਰਸਰਜੀਤੀ ਦੀ ਇੱਕ ਨਵੇਂ ਸਿਰੇ ਤੋਂ ਇਹ ਸ਼੍ਰੋਮਣੀ ਅਕਾਲੀ ਦਲ ਜਿਹੜੀ ਪੰਥਕ ਧਿਰ ਹੈ ਔਰ ਇਹ ਕਹलिए ਇੱਕ ਸਾਡੀ ਰਾਸ਼ੀ ਜਮਾਤ ਹੈ ਜੋ ਸਾਡੇ ਹੱਕਾਂ ਦੀ ਅਰਜਮਾਨੀ ਕਰਦੀ ਹੈ ਪਹਿਰੇਦਾਰੀ ਕਰਦੀ ਹੈ ਉਹਨੂੰ ਮੋੜ ਸਰਜੀਤ ਕੀਤਾ ਜਾਵੇ ਸੁਪਰਾਵੋ 18 ਮਾਰਚ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਨ ਉਪਰੰਤ ਇਹ ਭਰਤੀ ਆਰੰਭ ਕੀਤੀ ਗਈ 2 ਮਹੀਨੇ ਹੋ ਗਏ ਅੱਜ 17 ਤਰੀਕ ਹੋ ਗਈ ਕੱਲ ਨੂੰ 18 ਤਰੀਕ ਹੋਣੀ ਹੈ ਜਿੱਡਾ ਵੱਡਾ ਹੰਗਾਰਾ ਪੰਜਾਬ ਦੇ ਵਿੱਚ ਹਰ ਕੋਨੇ ਤੋਂ ਜਿਵੇਂ ਤੁਹਾਡਾ ਵੜਾ ਇਕੱਠ ਹੋਇਆ ਬੜਾ ਉਤਸ਼ਾਹ ਹੈ ਮੈਂ ਵਧਾਈ ਦੇਣਾ ਮੱਖਣ ਬਰਾੜ ਜੀ ਤੇ ਪ੍ਰਧਾਨ ਜੀ ਤੇ ਉਹਨਾਂ ਦੇ ਸਾਰੇ ਸਾਥੀਆਂ ਨੂੰ ਔਰ ਸਾਰੀ ਲੀਡਰਸ਼ਿਪ ਨੂੰ ਕਿ ਤੁਸੀਂ ਸਾਰਿਆਂ ਕੋਲ ਹੋਕਾ ਦਿੱਤਾ ਔਰ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਜੀ ਆਇਆਂ ਵੀ ਕਹਨੇ ਆ ਕਿ ਤੁਹਾਡੇ ਅੰਦਰ ਪੰਥ ਦਾ ਦਰਦ ਹੈ ਪੰਜਾਬ ਦਾ ਹਿੱਤ ਹੈ ਕਿ ਅਸੀਂ ਆਪਣੀ ਖੇਤਰੀ ਪਾਰਟੀ ਨੂੰ ਮੁੜ ਸਿਰ ਜਿੱਤ ਕਰਨ ਵਾਸਤੇ ਹੰੜਾ ਮਾਰ ਰਹੇ ਹਾਂ ਅਜਾਏ ਹੋ ਤੁਹਾਨੂੰ ਜੀ ਆਇਆਂ ਤੁਹਾਡੇ ਇਸ ਜज्ਬੇ ਤੇ ਬਲਬਲੀਆ ਨੂੰ ਸਲਾਮ ਕਰਦੇ ਆਂ ਧੰਨਵਾਦ ਕਰਦੇ ਆਂ ਮੈਂ ਬੇਨਤੀ ਕਰਾਂ ਕਿ ਉਹ ਲੋਕ ਜਿਹੜੇ ਪਹਿਲਾਂ ਕਿਹਾ ਗੁਰਮਤ ਤੋਂ ਹੀਣੇ ਨਾ ਸਾਡੇ ਸਿਧਾਂਤਾਂ ਨੂੰ ਜਿਨ੍ਹਾਂ ਨੇ ਪੈਰਾਂ ਵਿੱਚ ਰੋਲਿਆ ਪਰੰਪਰਾਵਾਂ ਦੀ ਲਾਪਰਵਾਹੀ ਕਰਕੇ ਮਰਜ਼ੀ ਦਾ ਸਾਰਾ ਕੁਝ ਕਰਦੇ ਰਹਿ ਤੁਹਾਡੇ ਸਾਹਮਣੇ ਆਂ ਔਰ ਇੱਕ ਸਾਡਾ ਇਤਿਹਾਸ ਆ ਪਿਛਲਾ ਕਹਿੰਦੇ ਨੇ ਇਤਿਹਾਸ ਆਪਣੇ ਆਪ ਨੂੰ ਦਹਾਂਦਾ ਰਹਿੰਦਾ ਹੈ ਹਿਸਟਰੀ ਰਿਪੀਟਸ ਇਟਸੈਲਫ ਔਰ ਜਦੋਂ ਆ 12 ਮਈ ਲੰਗੀ ਆ ਹੁਣੀ ਆਪਾਂ ਸਰਹੰਦ ਫਤਿਹ ਦਿਵਸ ਮਨਾ ਕੇ ਢਡੇ ਆ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦੀ ਇਟਨਾਇਟ ਖੜਕਾ ਕੇ ਪਹਿਲਾ ਖਾਲਸਾ ਰਾਜ ਧਰਤੀ ਤੇ ਕਾਇਮ ਕੀਤਾ ਪੰਜ ਵਰੇ ਚੱਲਿਆ ਤੁਹਾਨੂੰ ਜ਼ਮੀਨਾਂ ਦੇ ਮਾਲਕ ਹੱਕੀ ਬਣਾਇਆ ਉਸ ਸਮੇਂ ਦੇ ਸਰਕਾਰ ਨੇ ਬਾਬਾ ਬੰਦਾ ਸਿੰਘ ਦੀ ਖਾਲਸਾ ਰਾਜ ਨੇ ਸੋ ਉਹਨਾਂ ਦੇ ਜਦੋਂ ਸ਼ਹਾਦਤ ਹੋਈ ਦਿੱਲੀ ਮਹਿਰੋਲੀ ਵਿਖੇ ਔਰ ਉਹਨਾਂ ਦੇ ਨਾਲ ਸਾਥੀਆਂ ਦੀ ਸ਼ਹਾਦਤ ਹੋਈ ਔਰ ਜਿਹੜਾ ਕੋ-ਕੋ ਕੇ ਉਹਨਾਂ ਨੂੰ ਅਤੇ ਉਹਨਾਂ ਦੇ ਪੁੱਤਰ ਨੂੰ ਸ਼ਹੀਦ ਕੀਤਾ ਗਿਆ ਬੜੀ ਲਸਾਨੀ ਵੱਡੀ ਕੁਰਬਾਨੀ ਆ ਉਹਨਾਂ ਦੀ ਪਰ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਕੁਝ ਲੋਕਾਂ ਨੇ ਇਹ ਮੰਨ ਚ ਧਾਰ ਲਿਆ ਕਿ ਹੁਣ ਆਪਾਂ ਆਪਣਾ ਰਾਹ ਤਿਆਰ ਕਰੀਏ ਅਲੱਗ ਉਹਨਾਂ ਨੇ ਇੱਕ ਬੰਦਈ ਖਾਲਸਾ ਬਣਾ ਲਿਆ ਬੰਦਈ ਖਾਲਸੇ ਦਾ ਮਤਲਬ ਸੀ ਕਿ ਸਾਡਾ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਸੀ ਇਹ 11ਵਾਂ ਗੁਰੂ ਹੈ ਜੀ ਔਰ ਉਹਨਾਂ ਨੇ ਜਿਹੜੇ ਨੀਲਾ ਬਾਣਾ ਸਿੰਘ ਪਹਿਨਦੇ ਸਨ ਉਹਦੀ ਜਗ੍ਹਾ ਤੇ ਲਾਲ ਪਹਿਨਣਾ ਸ਼ੁਰੂ ਕਰਤਾ ਔਰ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਇਹ ਬਖਸ਼ਿਸ਼ ਕੀਤੀ ਸੀ ਉਹਦੀ ਜਗ੍ਹਾ ਤੇ ਫਤਿਹਦਰਸ਼ਨ ਦਾ ਨਾਮ ਦਿੱਤਾ ਗਿਆ ਇਹ ਉਹਨਾਂ ਨੇ ਬੰਦਾਈ ਖਾਲਸੇ ਵੱਲੋਂ ਸ਼ੁਰੂ ਕੀਤਾ ਗਿਆ ਪਰ ਇਧਰ ਤੁਹਾਡੇ ਵਾਂਗੂ ਦਰਦੀ ਸਨ ਕਿ ਗੁਰੂ ਗੋਬਿੰਦ ਸਿੰਘ ਮਹਾਰਾਜੀ ਨੇ ਸਾਨੂੰ ਸਾਡੇ 11ਵੇਂ ਜਨ ਕਹ ਲਈਏ ਸਦੀਵੀ ਕਾਲ ਦੇ ਲਈ ਜਿਹੜੇ ਗੁਰੂ ਨੇ ਜੁਗੋ ਜੁਗ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜੀ ਦੇ ਲੜ ਲਾ ਕੇ ਕਹਨੇ ਹੁਕਮ ਕਰ ਗਏ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨੇਓ ਗ੍ਰੰਥ ਅਸੀਂ ਉਹਨਾਂ ਦੇ ਲੜ ਲੱਗੇ ਆਂ ਔਰ ਇਹ ਭੇਖੀ ਨੇ ਇਹਨਾਂ ਨੇ ਮਨਮਰਜ਼ੀ ਨਾਲ ਆਪਣੀਆਂ ਪਰੰਪਰਾਵਾਂ ਸਿਧਾਂਤਾਂ ਤੋਂ ਉਲਟ ਫੈਸਲੇ ਕਰ ਲੈ ਅਸੀਂ ਇਹਨਾਂ ਦਾ ਸਾਥ ਨਹੀਂ ਦੇਵਾਂਗੇ ਗੁਰੂ ਕੇ ਮਹਿਲ ਮਾਤਾ ਸੁੰਦਰੀ ਜੀ ਨੇ ਇੱਕ ਵਾਰੀ ਕੀਤੀ ਔਰ ਉਹ ਤਤ ਖਾਲਸਾ ਬਣਿਆ ਤੁਹਾਨੂੰ ਯਾਦ ਹੋਣਾ ਬੰਦਾ ਜੀ ਖਾਲਸਾ ਤੇ ਤਤ ਖਾਲਸਾ ਦੋ ਧੜੇ ਬਣ ਗਏ ਸਨ ਔਰ ਮਾਤਾ ਸੁੰਦਰੀ ਜੀ ਨੇ ਔਰ ਡਿੜਤਾ ਦੇ ਨਾਲ ਕਹ ਲਿਆ ਸਾਰਾ ਪੰਥ ਜਿਵੇਂ ਤੁਸੀਂ ਸਾਥ ਦਿੱਤੇ ਦੇ ਰਹੇ ਹੋ ਅੱਜ ਇਹ ਫੈਸਲਾ ਕਰ ਲਿਆ ਕਿ ਦੋਖੀ ਨੇ ਪੰਥ ਦੇ ਔਰ ਉਹਨਾਂ ਨੂੰ ਪੰਥ ਚੋਂ ਐਕਸ ਕਮਿਊਨੀਕੇਟ ਕਰ ਦਿੱਤਾ ਗਿਆ 506 ਕਰ ਦਿੱਤਾ ਗਿਆ ਕਿ ਤੁਸੀਂ ਪੰਥ ਕਹਣ ਦੇ ਹੱਕਦਾਰ ਨਹੀਂ ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜੀ ਦੇ ਸਿਧਾਂਤ ਦੇ ਉਹਨਾਂ ਦੀ ਪਰੰਪਰਾਵਾਂ ਦੀ ਉਲੰਘਣਾ ਕੀਤੀ ਹੈ ਪ੍ਰਭ ਹਾਲਾਤ ਅੱਜ ਵੀ ਉਹੀ ਬਣੇ ਨੇ ਇਤਿਹਾਸ ਰੌਂਦਾ ਆਪਣੇ ਆਪ ਨੂੰ ਕੁਝ ਲੋਕ ਆਪਣੇ ਆਪ ਨੂੰ ਪੰਥ ਸਮਝ ਬੈਠੇ ਪੰਥ ਆ ਗੁਰੂ ਦਾ ਇੱਕ ਪਰਿਵਾਰ ਜਾਂ ਵਿਅਕਤੀ ਪੰਥ ਨਹੀਂ ਹੈ ਐਸੇ ਭਰੇਖੇਦਰ ਮਨਮਾਨੀਆਂ ਕੀਤੀਆਂ ਸਾਡੀਆਂ ਵੱਡੀਆਂ ਤਿੰਨੇ ਸੰਸਾ ਵਾ ਸ੍ਰੀ ਅਕਾਲ ਤਖਤ ਸ਼ਰੋਣੀ ਗੁਰਦਾਰਾ ਬੰਦ ਕਮੇਟੀ ਅਤੇ ਸ਼ਰੋਣੀ ਅਕਾਲੀ ਦਲ ਦਾ ਆਰੋ ਫੈਸਲਿਆਂ ਦਾ ਰਿਜ਼ਲਟ ਕੀ ਹੋਇਆ ਤੁਹਾਡੇ ਸਾਰਿਆਂ ਦੇ ਸਾਹਮਣੇ ਅੱਜ ਸਾਰਾ ਸਿੱਖ ਦੁਨੀਆ ਦੇ ਵਿੱਚ ਬੈਠਾ ਚਿੰਤਤ ਹੈ ਆਪਾਂ ਇੱਥੇ ਬੈਠੇ ਇਸ ਗੱਲ ਲਈ ਚਿੰਤਤ ਆ ਉਹਦੇ ਲਈ ਸਿਰ ਜੋੜ ਰਹੇ ਹਾਂ ਅੱਜ ਆਪਾਂ ਨੂੰ ਮੌਕਾ ਮਿਲਿਆ ਮੈਂ ਬੇਨਤੀ ਕਰਾਂ ਕਿਉਂਕਿ ਉਹਨਾਂ ਨੇ ਜਿੱਦਣ ਫੈਸਲੇ 2 ਤਰੀਕ ਨੂੰ ਹੋਏ 2 ਦਸੰਬਰ ਨੂੰ ਹੁਕਮਨਾਮੇ ਹੋਏ ਉਹਨਾਂ ਨੇ ਉਸੇ ਦਿਨ ਧਾਰ ਲਈ ਵੀ ਅਸੀਂ ਨਹੀਂ ਮੰਨਣੇ ਔਰ ਉਹਨਾਂ ਹੁਕਮਨਾਮਿਆਂ ਨੂੰ ਪਿੱਠ ਦੇ ਕੇ ਆਪਣੀ ਮਰਜ਼ੀ ਨਾਲ ਭਰਤੀ ਆਰੰਭ ਕਰਕੇ ਆਪਣੇ ਧੜੇ ਨੂੰ ਪ੍ਰਧਾਨ ਬਣਾ ਲਿਆ ਸੁਖਵੀਰ ਬਾਦਲ ਨੇ ਉਹ ਬਣ ਬੈਠਾ ਔਰ ਮੈਂ ਕਹਾਂ ਉਹ ਅਕਾਲੀ ਨਹੀਂ ਕਹਾ ਸਕਦੇ ਅਕਾਲ ਤਖਤ ਨੂੰ ਸਮਰਪਤ ਜਿਹੜਾ ਇੱਕ ਅਕਾਲ ਪੁਰਖ ਨੂੰ ਮੰਨਣ ਵਾਲਾ ਉਹੀ ਅਕਾਲੀ ਕਹਾਉਂਦਾ ਹੈ ਉਹ ਇੱਕ ਬਾਦਲ ਲਾਲ ਹੋ ਸਕਦਾ ਹੈ ਭਗੌੜਾ ਦਰ ਹੋ ਸਕਦਾ ਹੈ ਜਿਵੇਂ ਬੰਦੇ ਦੀ ਖਾਲਸੇ ਵਾਲੀ ਰੂਚੀ ਔਰ ਉਹਨਾਂ ਦਾ ਖਿਆਲ ਸੋਚ ਉਹਨਾਂ ਲੋਕਾਂ ਦੀ ਬਣ ਗਈ ਜਿਨ੍ਹਾਂ ਨੇ ਗੁਰੂ ਉਹਦਾ ਗੁਰੂ ਨੂੰ ਪਿੱਛੇ ਦਿੱਤੀ ਇਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਗੁਰੂ ਦੇ ਅਕਾਲ ਤਖਤ ਨੂੰ ਪਿੱਛੇ ਦਿੱਤੀ ਹੁਕਮਨਾਮੇ ਨੂੰ ਪਿੱਛੇ ਦਿੱਤੀ ਸੋ ਦੂਜੇ ਪਾਸੇ ਭਰਾਵੋ ਤੁਸੀਂ ਹੋ ਡਿਊਟੀ ਲੱਗੀ ਆ ਦਾਸਾਂ ਦੀ ਕਿ ਤੁਹਾਡੇ ਚਰਨਾਂ ਜਾ ਕੇ ਭਰਤੀ ਲਈ ਬੇਨਤੀ ਕਰੀਏ ਕਿ ਤੁਹਾਡੀ ਆਪਣੀ ਜਮਾਤ ਹੈ ਤੁਹਾਡੀ ਆਪਣੀ ਜਿਹੜੀ ਇਹ ਰਾਸ ਜਮਾਤ ਨੂੰ ਮਜ਼ਬੂਤ ਕਰਨਾ ਹੈ ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨਾ ਹੈ ਉਹਨਾਂ ਨੇ ਉਹਦੇ ਮਨ 'ਚ ਧਾਰ ਲਈ ਕਿ ਇਹ ਜਿਹੜੇ ਸਿੰਘ ਸਹਿਬਾਨ ਨੇ ਇਹਨਾਂ ਨੇ ਸਾਨੂੰ ਹੁਕਮ ਸੁਣਾ ਕੇ ਮੈਂ ਦਿੱਤੇ ਭਾਵ ਕਿ ਇੰਨਾ ਰੋਬ ਦਾਬ ਸੀ ਆਪਣਾ 26 ਦਿਨਾਂ ਦੇ ਵਿੱਚ ਤਿੰਨ ਸਿੰਘ ਸਹਿਬਾਨਾਂ ਨੂੰ ਸੇਵਾ ਮੁਕਤ ਕੀਤਾ ਤੁਹਾਡੇ ਸਾਹਮਣੇ ਆ ਜਲੀਲ ਕਰਕੇ ਕੀਤਾ ਸਾਡੇ ਤਖਤਾਂ ਦੀ ਬੇਇਰਮਤੀ ਹੋਈ ਕਿਉਂਕਿ ਜਿੰਨਾ ਅੰਦਰ ਕੂੜ ਵਰਤ ਹੈ ਸਚਨਾ ਭਾਵਈ ਜੇ ਕੋ ਬੋਲੇ ਸਚ ਕੁੜਾ ਜਲ ਜਾ ਬਈ ਉਹ ਤਾਂ ਮਾਚ ਕਹਜਾ ਸੱਚ ਉਹਨਾਂ ਦੇ ਸੀਨੇ ਚ ਲੱਗਿਆ ਉਹਨਾਂ ਨੇ ਗੁਰੂ ਨੂੰ ਬੈਠੇ ਦਿੱਤੀ ਅਕਾਲ ਤਖਤ ਨੂੰ ਬੈਠ ਦੇਤੀ ਉਹ ਪਘੌੜੇ ਬਣ ਗਏ ਸੋ ਆਓ ਗੁਰੂ ਨੂੰ ਸਨਮੁਖ ਅਕਾਲ ਤਖਤ ਨੂੰ ਸਨਮੁਖ ਹੋ ਤੁਸੀਂ ਮੈਂ ਤੁਹਾਡਾ ਧੰਨਵਾਦ ਵੀ ਕਰਾਂਗਾ ਔਰ ਜਿਹੜਾ ਦਰਦ ਤੁਸੀਂ ਸਮੋਈ ਬੈਠੇ ਹੋ ਬੜੇ ਮਨਾਂ ਦੇ ਵਿੱਚ ਬਲਬਲੇਦੇ ਖਿਆਲ ਨੇ ਉਹਨਾਂ ਨੂੰ ਮੂਰਤੀ ਮਾਨ ਕਰਨ ਦਾ ਸਮਾਂ ਆਇਆ ਸਰਦਾਰ ਵਰਜਿੰਦਰ ਸਿੰਘ ਜੀ ਮਖਣ ਬਰਾੜ ਤੇ ਉਹਨਾਂ ਦੇ ਸਾਥੀਆਂ ਨੇ ਇਹ ਬਹੁਤ ਵੱਡਾ ਦਲੇਰੀ ਮੈਂ ਕਹਾ ਕਿ ਇਹ ਜ਼ੋਰਦ ਕਰਕੇ ਕਿ ਸਾਡਾ ਸਾਰਾ ਜਿਲ੍ਹਾ ਸ੍ਰੀ ਅਕਾਲ ਤਖਤ ਸੇ ਉਸ ਹੁਕਮਨਾਮੇ ਨਾਲ ਪਹਿਰੇਦਾਰੀ ਕਰੇਗਾ ਅੱਜ ਵੱਡਾ ਇਕੱਠ ਦੇਖ ਕੇ ਉਹ ਇਹ ਇਸ ਕੋ ਦੂਜੀ ਰਹੇ ਨਹੀਂ ਕਿ ਇਸ ਜ਼ਿਲ੍ਹੇ ਦਾ ਹਰ ਹਰ ਜੋ ਸਿੱਖ ਹੋਣੇ ਆ ਜਾਂ ਪੰਜਾਬ ਹਤੈਸ਼ੀ ਕਾ ਹੋਣੇ ਆ ਆਪਾਂ ਸਾਰੇ ਆ ਜਾਏ ਆ ਪਾਵੇਂ ਨਹੀਂ ਪਹੁੰਚ ਸਕੇ ਬਾਹਰ ਵੀ ਖੜੇ ਨੇ ਜਰ ਘਰਾਂ 'ਚ ਵੀ ਰਹਿ ਗਏ ਮੈਂ ਦੇਖਿਆ ਗਰਮੀ ਦਾ ਸਮਾਂ ਬਹੁਤਾ ਸਮਾਂ ਨਾ ਲਵਾਂ ਬਹੁਤ ਨੇ ਗੱਲਾਂ ਕਹਿਣ ਵਾਲੀਆਂ ਬਾਕੀ ਸੱਜਣ ਮੇਰੇ ਸਾਥੀ ਕਹਿਣਗੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ ਸੋ ਮੈਂ ਆਖਰ ਦੇ ਵਿੱਚ ਉਹ ਬੇਨਤੀ ਕਰਦਾ ਹੋਇਆ ਕਿ ਉਹਨਾਂ ਬੰਦਈਆਂ ਤੋਂ ਖਿਹੜਾ ਛਡਾਉਣ ਸਰਾਉਣ ਵਾਸਤੇ ਉਹਨਾਂ ਨੂੰ ਇਸ ਜਿਹੜੀ ਰਾਸੀ ਪੰਥ ਦੀ ਧਿਰ ਹੈ ਉਹ ਘਵਾਉਂਦੇ ਉਹਨਾਂ ਤੋਂ ਮੁਕਤ ਕਰਨ ਵਾਸਤੇ ਲਾਂਭੇ ਕਰਨ ਵਾਸਤੇ ਤੁਹਾਡੀ ਆਪਣੀ ਸ਼੍ਰੋਮਣੀ ਅਕਾਲੀ ਦਲ ਇਹਨੂੰ ਪੁਨਰ ਸਜਿਤ ਕਰੀਏ ਤਾਂ ਹੁਣ ਜੇ ਹਰ ਘਰ ਦੇ ਵਿੱਚੋਂ ਮੈਂਬਰਸ਼ਿਪ ਬੀਬੀਆਂ ਬੈਠੀਆਂ ਨੇ ਨੌਜਵਾਨ ਖੜੇ ਹੋ ਇਹ ਜ਼ਿੰਮੇਵਾਰੀ ਲੈ ਕੇ ਜਾਓ ਕਿ ਅਸੀਂ ਕੋਈ ਘਰ ਨਹੀਂ ਛੱਡਾਂਗੇ ਜਿੱਥੇ ਮੈਂਬਰਸ਼ਿਪ ਨਹੀਂ ਹੋਵੇਗੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੋਣ ਵਾਸਤੇ ਆਹ ਆਪਾਂ 2 ਮਹੀਨੇ ਗੁਜ਼ਰ ਗਏ ਥੋੜਾ ਸਮਾਂ ਹੋਰ ਰਹਿਣਾ ਆਪਾਂ ਜਲਦੀ ਭਰਤੀ ਕਰਨੀ ਹੈ ਵੀ ਤੁਹਾਨੂੰ ਬੇਨਤੀ ਕਰਾਂ ਅੱਜ ਸਾਰੇ ਕਾਪੀਆਂ ਵੀ ਲੈ ਕੇ ਜਾਓ ਭਰਤੀ ਵਾਲੀਆਂ